ਕਿ ਨੇ ਤੁਹਾਡਾ ਨਾਮ ਦਜੀਤ ਕੌਰ ਸੀਜਨ ਕਮ ਸਿਵਲ ਜਜ ਸੀਨੀਅਰ ਡਿਵੀਜ਼ਨ ਅੰਦਰ ਮੱਚ ਲੋਕ ਅਦਾਲਤ ਲੱਗੀ ਕਿੰਨੇ ਕਿ ਜਿਹੜੇ ਕੇਸ ਆਏ ਨੇ ਕਿੰਨੇ ਜਿਹੜੇ ਮਸਲਿਆਂ ਨੂੰ ਹੱਲ ਕਰਨ ਦੇ ਬਾਣੇ ਨੇ ਅਸੀਂ ਕਿੱਸੇ ਜਾ ਹੁਣ ਸਭ ਅੱਜ ਜਿਹੜੀ ਹੈਗੀ ਹੈ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀ ਹਦਾਇਤਾਂ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਲਗਾਈ ਜਾ ਰਹੀ ਹੈ ਜੋ ਕਿ ਦੇਸ਼ ਦੇ ਹਰ ਇੱਕ ਜ਼ਿਲ੍ਹੇ ਤੇ ਸਬ ਡਿਵੀਜ਼ਨਾਂ ਵਿੱਚ ਕਰਾਰੀ ਉੱਚ ਲਗਾਈ ਜਾਂਦੀ ਹੈ ਮਾਨਯੋਗ ਮਿਸਟਰ ਜਸਟਿਸ ਅਰुण ਪੱਲੀ ਜੱਜ ਪੰਜਾਬ ਬਣਿਆ ਨੇ ਜਾਂ ਹਾਈ ਕੋਰਟ ਐਂਡ ਐਗਜ਼ੀਕਿਊਟਿਵ ਚੇਅਰਮੈਨ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਜਿਹਦੀ ਰੈਨ ਮਾਈ ਹੈਡ ਅਤੇ ਮਾਨਜੋਬ ਜ਼ਿਲ੍ਹਾ ਦੇ ਸੈਸ਼ਨ ਜੱਜ ਕਮ ਚੇਅਰਮੈਨ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਸੰਗਰੂਰ ਸ਼੍ਰੀ ਮਨੀਸ਼ ਸਿੰਘਾਲ ਜੀ ਦੇ ਹੈਡ ਹੈ ਜਿਹੜਾ ਸੰਗਰੂਰ ਤੇ ਮਰੇਰਕੋਟਾ ਦਾ ਡਿਸਟ੍ਰਿਕਟ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ ਇਹ ਜਿਹੜੀ ਲੋਕ ਅਦਾਲਤ ਹੈਗੀ ਹੈ ਜ਼ਿਲ੍ਹਾ ਸੰਗਰੂਰ ਤੇ ਮਰੇਰਕੋਟੇ ਦੇ ਵਿੱਚ 22 ਬੈਂਚ ਲਗਾਏ ਜਾ ਰਹੇ ਹਨ ਜਿਨ੍ਹਾਂ ਦੇ ਵਿੱਚ ਅਸੀਂ 31000 ਦੇ ਕਰੀਬ ਜਿਹੜੇ ਕੇਸ ਨੇ ਉਹ ਲਗਾਏ ਹਨ ਸਾਨੂੰ ਉਮੀਦ ਹੈ ਕਿ ਇਹਨਾਂ ਵਿੱਚੋਂ ਅਸੀਂ 60% ਕੇਸਾਂ ਦੇ ਵਿੱਚ ਜਿਹੜੇ ਰਿਜ਼ਲਟ ਹਾਸਲ ਕਰ ਲਵਾਂਗੇ ਕਿ ਜਿਹੜੇ ਲੋਕ ਅਦਾਲਤਾਂ ਇਹਦੇ ਵਿੱਚ ਵੱਖ-ਵੱਖ categories ਦੇ ਕੇਸ ਲਗਾਈ ਜਾਂਦੇ ਹਨ ਜਿਸ ਤਰ੍ਹਾਂ ਕਿ ਰੈਵਨਿਊ ਮੈਟਰ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਹਨ ਜਿਹੜਾ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਉਹੀ ਕੇਸ ਲਗਾਈ ਜਾਣ ਜਿਹੜੇ ਪਹਿਲਾਂ ਤੋਂ ਚੱਲ ਰਹੇ ਹੋਣ ਤੁਸੀਂ ਪ੍ਰੀਲੀਟੀਗੇਟੀ ਸਟੇਜ ਦੇ ਉੱਤੇ ਕੋਈ ਵੀ ਬੰਦਾ ਆ ਕੇ ਐਪਲੀਕੇਸ਼ਨ ਦੇ ਸਕਦਾ ਹੈ ਇਸ ਤੋਂ ਬਾਅਦ ਮੈਂ ਇਹ ਵੀ ਦੱਸਣਾ ਚਾਹਣੀ ਆ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਜਦੋਂ ਆਪਾਂ ਕੋਈ ਕੇਸ ਲਗਾਉਂਦੇ ਨੇ ਉਦੇ ਵਿੱਚ ਜਿਹੜੀ ਕੋਰਟ ਫੀਸ ਲਗਾਈ ਜਾਂਦੀ ਹੈ ਉਹ ਰਿਫੰਡ ਹੋ ਜਾਂਦੀ ਹੈ ਜਿਹੜਾ ਲੋਕ ਅਦਾਲਤ ਦਾ ਫੈਸਲਾ ਹੁੰਦਾ ਹੈ ਉਹ ਪਰਮਨੈਂਟ ਫੈਸਲਾ ਹੁੰਦਾ ਹੈ ਉਹਦੀ ਕੋਈ ਅਪੀਲ ਵੀ ਨਹੀਂ ਹੁੰਦੀ ਜਿਹੜੀ ਕੋਰਟ ਫੀਸ ਵੀ ਰਿਫੰਡ ਕੀਤੀ ਜਾਂਦੀ ਹੈ ਇਹਦੇ ਵਿੱਚ ਤਾਂ ਕਿ ਦੋਨੇ ਧਿਰਾਂ ਨੂੰ ਇਹਦੇ ਵਿੱਚ ਫਾਇਦਾ ਹੁੰਦਾ ਹੈ ਇਹਦੇ ਵਿੱਚ ਜਿਹੜੇ ਕੇਸ ਹੁੰਦੇ ਹਨ ਇਹਦੇ ਵਿੱਚ ਦੋਨੇ ਧਿਰਾਂ ਹਾਸਸ ਕੇ ਘਰੋਂ ਜਾਂਦੀਆਂ ਹਨ ਕੋਈ ਜਿਹੜਾ ਮਨ ਮਿਟਾਵ ਨਹੀਂ ਰਹਿੰਦਾ ਕੋਈ ਇਹ ਨਹੀਂ ਸੋਚਦਾ ਵੀ ਮੈਂ ਜਿੱਤ ਕੇ ਦੋਨੇ ਹੀ ਜਿੱਤ ਕੇ ਚੰਭੂ ਨਾ ਕੋਈ ਜੇਕਰ ਕਿਸੇ ਨੇ ਕੇਸ ਲਗਾਉਣਾ ਹੋਵੇ ਤਾਂ ਕੀ ਕਿਸ ਤਰ੍ਹਾਂ ਜਿਹੜਾ ਇਹ ਕੇਸ ਲਗਾ ਸਕਦਾ ਲੋਕਦਾਲਚ ਕੋਈ ਵੀ ਵਿਅਕਤੀ ਜਿਹਦਾ ਕੇਸ ਚੱਲਦਾ ਵੀ ਹੋਵੇ ਉਹ ਆਪਣੇ ਪ੍ਰਸੀਡਿੰਗ ਅਫੀਸਰ ਨੂੰ ਐਪਲੀਕੇਸ਼ਨ ਦੇ ਕੇ ਜਾਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਵਿੱਚ ਐਪਲੀਕੇਸ਼ਨ ਲਗਾ ਸਕਦਾ ਹੈ ਵੀ ਮੇਰਾ ਕੇਸ ਹੈ ਉਹ ਮੈਂ ਉਹਨੂੰ ਲੋਕਦਾਲਚ ਲਗਾਉਣਾ ਚਾਹੁੰਦਾ ਹਾਂ ਤੇ ਉਸ ਤੋਂ ਬਾਅਦ ਜੋ ਵੀ ਪ੍ਰਸੀਡਿੰਗਸ ਹੁੰਦੀਆਂ ਹਨ ਦੋਨੇ ਪਾਰਟੀਆਂ ਕੀ ਦੱਸਦੀਆਂ ਵਿੱਚ ਜੋ ਚੇਕੋ ਕੋਈ ਬੀਜ਼ੋ ਦੀ ਕੋਈ ਕੋਈ ਬੋਦੀ ਨਿਰੋਸ਼ ਨੇ ਇਸ ਵਿਦੌਤ ਕੋਈ ਪ੍ਰੋਜੈਕਟ ਨੂੰ ਮਿਲ ਸਕਦੀ ਹੈ ਹਾਂਜੀ ਜਿਹੜੀ ਆਪਣੀ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਆ ਆਪਣੀ ਜਿਹੜੀ ਸੰਗਠਨ ਹੈਗੇ ਆ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਆ ਕੋਈ ਵੀ ਵਿਅਕਤੀ ਜਿਹਨੂੰ ਵਕੀਲ ਚਾਹੀਦਾ ਹੋਵੇ ਉਹ ਜੀ ਆਮਦਨ 3 ਲੱਖ ਤੋਂ ਘੱਟ ਹੋਵੇ ਉਹ ਵਕੀਲ ਲੈ ਸਕਦਾ ਹੈ